ਤਾਂ ਤੇ ਇਹ ਵੀ ਜਿਹੜੀ ਐਵਰੇਸਟ ਆ ਏ ਇਹ ਹਰੇਕ ਦਿਵਸ ਦੀ ਗੱਲ ਨਹੀਂ ਹੁੰਦੀ ਕਿਉਂਕਿ ਇਹਦੇ ਲਈ 7-8 ਸਾਲ ਦੀ ਟ੍ਰੇਨਿੰਗ ਜ਼ਰੂਰੀ ਆ ਜਿਹੜਾ ਆਪਾਂ ਨੇ ਕਾਰਜ ਕੀਤਾ ਇਹ ਵਾਹਿਗੁਰੂ ਨੇ ਕਰਵਾਇਆ ਹੈ ਕਿਉਂਕਿ ਇਹਦੇ ਲਈ ਮੇਰੇ ਕੋਲ ਇਹਨੇ ਟ੍ਰੇਨਿੰਗ ਨਹੀਂ ਸੀਗੀ ਪਰ ਉਹਨਾਂ ਨੇ ਕਰਵਾਉਣਾ ਸੀ ਕਿਉਂਕਿ ਪਹਿਲਾਂ ਕਦੇ ਹੋਇਆ ਨਹੀਂ ਸੀ ਇਹ ਹੁਣ ਤਾਂ ਹੀ ਉਹਨਾਂ ਨੇ ਤਾਕਤ ਵਾਸੀ ਕੋਈ ਨਹੀਂ ਆਪਾਂ ਨੂੰ ਕਿਹਿੰਦਾ ਪਿਆਰ ਹੁੰਦਾ ਬੱਚਿਆਂ ਨਾਲ ਬੱਚਿਆਂ ਦਾ ਮੋਹ ਛੱਡਣਾ ਬਹੁਤ ਔਖਾ ਹੈ ਐਸੀ ਨਾਲ ਮੋਹ ਛੱਡਣਾ ਬਹੁਤ ਔਖਾ ਹੈ ਇੱਕ ਮੌਤ ਦਾ ਸਭ ਡਰਦੇ ਆ ਇਸ ਕਰਕੇ ਬਾਹਰੋਂ ਨੇ ਕਰਵਾਉਣਾ ਸੀਗਾ ਆ ਕਿਦਾਂ ਦਾ ਤਜਰਬਾ ਰਿਆ ਜਰਬਾ ਵੀ ਜੀ ਜੇ ਆਪਾਂ ਉਹ ਕਹੀਏ ਤਾਂ ਬਹੁਤ ਔਖੀ ਆ ਆਪਣੇ ਵੱਸ ਦੀ ਗੱਲ ਨਹੀਂ ਗਈ ਉੱਥੇ ਇੱਕ ਵਰਡ ਚੱਲਦਾ ਛੇਤ ਮੈਂ ਕਹਿ ਦੇਣਾ ਮਾਊਂਟੇਨ ਅਲਾوز ਯੂ ਟੂ ਕਲਾਈਮ ਯੂ ਡੋਨਟ ਕਲਾਈਮ ਦੀ ਮਾਊਂਟੇਨ ਪਹਾੜੀ ਤੁਹਾਨੂੰ ਰਸਤਾ ਦਿੰਦੀ ਆ ਤੁਸੀਂ ਨਹੀਂ ਚੜਦੇ ਜੇ ਪਹਾੜੀ ਲੋਕਰ ਵੀ ਤਾਂ ਹੀ ਚੜ ਸਕਦੇ ਉਹਦਾ ਮਤਲਬ ਕਹਿਣ ਦਾ ਵੱਡੇ ਵੱਡੇ ਜਿਹੜੇ ਟ੍ਰੇਨ ਵੱਡੇ ਵੱਡੀਆਂ ਜਿਹੜੀਆਂ ਟ੍ਰੇਨਿੰਗ ਕਿੱਥੇ ਹੁੰਦੀਆਂ ਉਹ ਰਹਿ ਜਾਂਦੇ ਨੇ ਜਿਨੇ ਪਹਾੜੀ ਲੋਕ ਕਰ ਦਿਆ ਉਹ ਚੜ ਜਾਂਦਾ ਕਿਉਂਕਿ 70 ਸਾਲਾਂ ਵਿੱਚ ਸਿਰਫ 6700 ਬੰਦਾ ਚੜਿਆ 600 ਚੜਿਆ ਥੋੜੇ ਪਰਿਵਾਰ ਨੇ ਤੁਹਾਨੂੰ ਆਮ ਲਈ ਮਨਾ ਕੀਤਾ ਜਾਂ ਕੋਈ ਪ੍ਰੇਰਿਤ ਕੀਤਾ ਕੁਝ ਨਾ ਮਨਾ ਨਹੀਂ ਇੰਡੀਸੈਂਸ ਉਹਨਾਂ ਨੂੰ ਡਰ ਸੀਗਾ ਕਿਉਂਕਿ ਐਵਰੇਸ ਤੋਂ ਨਾ ਸੁਣਦੇ ਆ ਪਰ ਡਰਦੇ ਆ ਹਰੇਕ ਹੀ ਨਾ ਮੌਤ ਦਾ ਆਉਂਦਾ ਜੇ ਤੁਸੀਂ ਗੂਗਲ ਕਰੋਗੇ ਐਵਰੇਸ ਨੂੰ ਤਾਂ ਤੁਹਾਨੂੰ ਇਹਦੇ ਬਾਰੇ ਪਤਾ ਲੱਗੂਗਾ ਇਸ ਕਰਕੇ ਪਰ ਉਹਨੂੰ ਡਰ ਸੀ ਉਹਨਾਂ ਦੇ ਮਨ 'ਚ ਮੇਰੇ ਮਨ 'ਚ ਤਾਂ ਨਿਕਲ ਗਿਆ ਉਹਨਾਂ ਦੇ ਮਨ 'ਚੋਂ ਨਹੀਂ ਨਿਕਲਿਆ ਫਿਰ ਉਹਨਾਂ ਨੂੰ ਸਮਝਾਉਣਾ ਪਿਆ ਉਹਨਾਂ ਦਾ ਡਰ ਦੂਰ ਕਰਨਾ ਪਿਆ ਤਾਂ ਪਰ ਉਹਨਾਂ ਨੇ ਬਹੁਤ ਸਾਥ ਦਿੱਤਾ ਕਿ ਮਨ 'ਚ ਖਿਆਲ ਕੀਤਾ ਆਇਆ ਮੈਂ ਕਿੱਥੇ ਇਹ 2022 'ਚ ਆਇਆ ਬਸ ਵਾਹਿਗੁਰੂ ਨੇ ਹੀ ਮੈਨੂੰ ਕਹਿਣਾ ਲੱਗਰੋਣਾ ਹੁੰਦਾ ਇਸ ਤੋਂ ਪਹਿਲਾਂ ਕਦੇ ਕੋਈ ਚੋਟੀ ਕਦੇ ਕੋਈ ਚੋਟੀ ਨਹੀਂ ਸੀ ਚੜੀ ਇਸ ਲਈ ਮੈਨੂੰ ਤਾਂਹੀਂ 2022 'ਚ ਸੋਚਿਆ ਸੀ ਤੇ 23 'ਚ ਮੈਂ ਮੈਂ ਇੱਕ ਮੈਨੂੰ 6000 ਮੀਟਰ ਕਰਨੀ ਪਈ ਕੁਆਲੀਫਾਈ ਕਰਨੀ ਹੈ ਕੁਆਲੀਫਾਈ ਕਰਨਾ ਪੈਂਦਾ ਹੈ ਜੀ ਕਿਹੜੀ ਅਜਿਹੀ ਤਾਕਤ ਸੀ ਜਿਹੜੀ ਤੁਹਾਡੇ ਉੱਤੇ ਸਹਿਯੋਗ ਕਰ ਰਹੀ ਸੀ ਹਾਂਜੀ ਕਿਹੜੀ ਅਜਿਹੀ ਤਾਕਤ ਸੀ ਜਿਹੜੀ ਤੁਹਾਡਾ ਸਹਿਯੋਗ ਕਰਦੀ ਰਹੀ ਉੱਤੇ ਬਾਣੀ ਪ੍ਰਮਾਤਮਾ ਬਹੁਤ ਵੱਡੀ ਖੇਡ ਹੈ ਉਹ ਖੇਡ ਰਚਾਈ ਉਹਨਾਂ ਨੇ ਕਿਹੜੀ ਮੇਰੇ ਵਾਸਤੇ ਗੱਲ ਨਹੀਂ ਸਰ ਕੀ ਪ੍ਰੋਸੈਸ ਹੈ ਜਾਣ ਦਾ ਪ੍ਰੋਸੈਸ ਕੀ ਹੈ ਕੀ ਕਿਵੇਂ ਮਨ ਕੀ ਉਹਦੇ ਜਾਣ ਲਈ ਪਰਮਿਸ਼ਨ ਕਿਵੇਂ ਲੈਣੀ ਪੈਂਦੀ ਤੇ ਕੀ ਕੁਝ ਸਬਮਿਟ ਕਰਨਾ ਪੈਂਦਾ ਇਹਦੇ ਕੀ ਹੈ ਤੁਹਾਨੂੰ ਪਰਮਿਟ ਖਰੀਦਣਾ ਪੈਂਦਾ ਕੋਈ ਵੀ ਪਹਾੜੀ ਸਰ ਕਰਨੀ ਹੈ ਕੋਈ ਵੀ ਚੜਨੀ ਹੈ ਕਿਸੇ ਨੇ ਵੀ ਉਹਨੂੰ ਪਰਮਿਟ ਖਰੀਦਣਾ ਪੈਂਦਾ ਇਹ ਪਰਮਿਟ ਦੀ ਫੀਸ ਹੈਗੀ 10000 US ਡਾਲਰ ਇਹ ਪਰਮਿਟ ਖਰੀਦ ਲੈਣੇ ਉਹ ਇਹ ਤੁਹਾਨੂੰ ਲੋਕ ਕਰਦੇ ਆ ਚੜਨਾ ਉਹ ਵੀ ਫਿਰ ਲਾਈਨ ਲੱਗੀ ਵੇਟਿੰਗ ਲਿਸਟ ਆਗਾ ਕੀ ਜੇ ਤੁਹਾਨੂੰ ਮਿਲ ਜਾਂਦੀ ਆ ਤੇ ਤੁਸੀਂ ਤੇ ਤੁਸੀਂ ਹੂੰ ਕਿੱਥੇ ਮੌਜੂਦਤਾ ਰਹਿੰਦੇ ਕਿੱਥੇ ਮੈਂ ਇੱਥੇ ਬੋਰਡ ਪ੍ਰਿੰਡ ਹਾਂ ਨਾ ਮੈਂ ਆਟਮੈਂਟ ਰਹਿਣਾ ਨਿਊਜ਼ੀਲੈਂਡ ਚ ਪਰ ਮੇਰਾ ਠਿਕਾਣਾ ਕਿੰਨੀ ਦੇਰ ਬਾਅਦ ਤੁਸੀਂ ਆਇਓ ਮੈਂ ਘੱਟੋ ਘੱਟ 10 ਸਾਲ 10 ਸਾਲ ਹੋ ਗਏ ਮੈਨੂੰ 10 ਸਾਲ ਹੱਤਿਆ ਤੁਸੀਂ ਅਚੀਵ ਕੀਤਾ ਤਾਂ ਤੁਹਾਨੂੰ ਕਿੱਦਾਂ ਲੱਗਿਆ ਉੱਤੇ ਜਦੋਂ ਤੁਸੀਂ ਮੌਜੂਦ ਸੀਗੇ ਤਾਂ ਉਹਦੇ ਹਾਲਾਤ ਕਿੱਦਾਂ ਦੇ ਸੀ ਹਾਲਾਤ ਤਾਂ ਮੇਰੇ ਵਾਪਸ ਆਉਣ ਦੇ ਨਹੀਂ ਸੀਗੇ ਕਿਉਂਕਿ ਤੁਸੀਂ ਮੌਤਾਂ ਮੌਤਾਂ ਪਈਆਂ ਹੁੰਦੀਆਂ ਨੇ ਬਾਡੀਜ਼ ਪਈਆਂ ਉਹਦੇ ਕੋਲ ਦੀ ਲੰਗ ਦਿਓ ਤੁਸੀਂ ਇੰਨੇ ਐਗਜ਼ੌਸਟ ਹੋ ਜੰਨੇ ਵੀ ਤੁਹਾਡੇ ਵਾਪਸ ਆਉਣ ਦੀ ਜੀ ਨਹੀਂ ਕਰਦਾ ਬਸ ਜਿਹੜਾ ਮੇਨ ਇੱਛਾ ਸਵੇਰੇ ਹੀ ਸਮਟ ਵੀ ਸਮਟ ਹੋ ਜੇ ਸਮਟ ਹੋ ਜੇ ਸਮਟ ਹੋਣ ਦਾ ਮਤਲਬ ਵੀ ਆਪਣਾ ਜਿਹੜਾ ਟੋਚੀ ਤੇ ਪਹੁੰਚ ਜਾਈਏ ਤੇ ਨਿਸ਼ਾਨ ਸਾਹਿਬ ਚੜਜੇ ਉਸ ਤੋਂ ਬਾਅਦ ਵੀ ਐਗਜ਼ੌਸਟ ਹੋ ਗਿਆ ਫਿਰ ਕੋਈ ਸੰਦੇਸ਼ ਵਗੈਰਾ ਕੋ ਦੇਣਾ ਚਾਹੋਗੇ ਸੰਦੇਸ਼ ਇਹ ਕੀ ਜੀ ਜਦ ਸਾਵ ਸੂਰਤ ਚ ਪਹਿਲਾ ਨਹੀਂ ਚੜਿਆ ਤਾਂ ਆਪਾਂ ਸਾਵ ਸੂਰਤ ਚ ਸਭ ਕੁਝ ਕਰ ਸਕਦੇ ਆ ਜੈ ਐਨ ਐਸ ਐਚਓ ਵੀ ਕੋਈ ਖੰਡਰਿਆਂ ਸਾਥ ਨੂੰ ਰੋਕਦੀ ਐ ਨਾ ਜੇ ਸਭ ਕੁਝ ਕਰ ਸਕਦੇ ਹੋ ਜੇ ਤੁਹਾਡੇ ਮਨ ਚ ਇਛਾ ਹੈ ਦਾ ਮਨ ਸਾਥ ਸਾ ਨੌਜਵਾਨ ਪੀੜੀ ਜਿਹੜੀ ਹੈਗੀ ਅੱਜ ਕੱਲ ਹਤਾਸ਼ ਹੋ ਕੇ ਨਸ਼ਾ ਵੱਲ ਜਾ ਰਹੀ ਐ ਤੇ ਤੁਸੀਂ ਐਨੀ ਏਜ ਦੇ ਵਿੱਚ ਚੜਿਆ ਤੇ ਕੀ ਕਰੀ ਉਹੀ ਕਹਿਣ ਦਾ ਮਤਲਬ ਇਹੀ ਆ ਵੀ ਜੇ ਸਾਵ ਸੂਰਤ ਚ ਮੈਂ ਨਾ ਕੋਈ ਉਹ ਕੁਝ ਖਾਂਦਾ ਸੀਗਾ ਪਰ ਤੁਹਾਨੂੰ ਖਾਣ ਲਈ ਦੂਜੇ ਪ੍ਰੋਟੀਨ ਖਾਣੇ ਪੈਂਦੇ ਆ ਮੈਂ ਤਾਂ ਸਿਰਫ ਵੈਜੀਟੇਰੀਅਨ ਸੀਗਾ ਟੋਟਲੀ ਆਪਣੇ ਜਿਹੜਾ ਲੰਗਰ ਛਕਦੇ ਆਹੀ ਛਕਦਾ ਸੀਗਾ ਇਹਦੇ ਨਾਲ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਐ ਨਹੀਂ ਹੈਗਾ ਤਾਲਾ ਸਬਜ਼ੀਆਂ ਬਹੁਤ ਵੱਡੀ ਤਾਕਤ ਹੈ ਨਾ ਖੱਲੀ ਐ ਨਹੀਂਗਾ ਵੀ ਤੁਸੀਂ ਵੀ ਨਾਨ ਵੇਜ ਖਾ ਕੇ ਜਾਂ ਜਿਮ ਜਾ ਕੇ ਜਾਂ ਹੋਰ ਕੁਝ ਕਰਕੇ ਨਾ ਤੁਸੀਂ ਆਪਣੇ ਸਾਦੇ ਜੀਵਨ ਚ ਨਾਲ ਵੀ ਸਭ ਕੁਝ ਕਰ ਸਕਦੇ ਆ ਇਹ ਹੀ ਮੇਰਾ ਕਾਰਨਦਾਰ ਸੀਗਾ ਕਿ ਨਹੀਂ ਇਹ ਜਿਹੜਾ ਮੇਰੀ ਹੁਣ 53 ਸਾਲ ਦੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਪਿੰਡ ਬੋਰਡ ਨਾਲ ਹੀ ਸੰਬੰਧਿਤ ਮੈਂ ਕਹਿੰਦਾ ਵੀ ਸਮੁੱਚੇ ਪੰਜਾਬ ਨਾਲ ਸਿੱਖ ਕੌਮ ਨਾਲ ਸੰਬੰਧਿਤ ਹੈ ਕੋਕੀ ਇੱਕ ਗੁਰਸੇਖ ਹੋਣ ਦੇ ਨਾਤੇ ਉਹਨਾਂ ਨੇ ਦੁਨੀਆ ਦੀ ਸਭ ਤੋਂ ਉੱਚੀ ਚੜੀ ਚੋਟੀ ਆ ਆਪਾਂ ਮਾਉਂਟ ਐਵਰੈਸਟ ਕਹਿੰਦੇ ਆ 29000 ਫੁੱਟ ਉਸ ਚੋਟੀ ਦੀ ਉਚਾਈ ਹੈ ਉੱਥੇ ਜਾ ਕੇ ਨਿਸ਼ਾਨ ਸਾਹਿਬ ਜਿਹੜਾ ਸਜੋਬਤ ਕੀਤਾ ਔਰ ਬਹੁਤ ਦੁੱਖ ਤਕਲੀਫਾਂ ਦੇ باوجود ਕਦੀ ਉਹਨਾਂ ਨੇ ਪਹਿਲਾਂ ਮਾਉਂਟਰੀਂਗ ਦਾ ਇੰਨਾ ਵਧੀਆ ਕੋਈ ਪਹਿਲਾਂ ਕੋਰਸ ਨਹੀਂ ਕੀਤਾ ਜਾਂ ਗਏ ਨਹੀਂ ਕਿਤੇ ਔਰ ਇੰਨੀਆਂ ਉੱਚੀਆਂ ਉਚਾਈਆਂ ਤੇ ਚੜ ਕੇ ਉੱਥੋਂ ਵਾਪਸ ਆਉਣਾ ਇੱਕ ਉਹਨਾਂ ਦੇ ਮੁਤਾਬਕ ਇਹ ਗੁਰੂ ਦੀ ਅਰਦਾਸ ਤੇ ਪਾਰਟੀ ਹੈ ਜਿਹੜਾ ਉਹਨਾਂ ਦੇ ਸਹਾਇ ਹੋਇਆ ਬੜਾ ਵਧੀਆ ਉਦਮ ਸੀ ਬੜੀ ਖੁਸ਼ੀ ਹੋਈ ਅੱਜ ਇਹ ਛੋਟਾ ਜਿਹਾ ਪਿੰਡ ਆ ਸਾਡੇ ਜ਼ਿਲ੍ਹੇ ਦਾ ਉੱਥੋਂ ਦਾ ਇੱਕ ਵਸਨੀਕ ਜਿਸ ਨੇ ਆਪਣਾ ਹੀ ਨਹੀਂ ਪਿੰਡ ਦਾ ਹੀ ਨਹੀਂ ਜ਼ਿਲ੍ਹੇ ਦਾ ਨਾਂ ਸਮੁੱਚੀ ਵਰਲਡ ਦੇ ਵਿੱਚ ਇਸ ਟੀ ਦੇ ਵਿੱਚ ਨਾਮ ਦਰਜ ਕਰਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਬੌਂਡ ਵਿਖੇ ਸਰਦਾਰ ਮਲਕੀਰ ਸਿੰਘ ਜੀ ਜਿਹੜੇ ਕਿ ਮਾਉਂਟ ਐਵਰੇਸਟ ਸਰ ਕਰਕੇ ਆਏ ਨੇ ਔਰ ਇਲਾਕੇ ਦੇ ਵਿੱਚ ਇਲਾਕੇ ਜਿਨੀ ਪੂਰੇ ਪੰਜਾਬ ਦੀ ਬੜੀ ਮਾਣ ਵਾਲੀ ਗੱਲ ਹੈ ਦੇਸ਼ ਦੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੱਕ ਵਿਅਕਤੀ ਜਿਹੜਾ ਸਾਡੇ ਏਰੀਏ ਦੇ ਵਿੱਚ ਹੈ ਮੇਰੇ ਹਲਕੇ ਦੇ ਵਿੱਚ ਪੈਂਦਾ ਹੈ ਔਰ ਉਹਨਾਂ ਦਾ ਸਨਮਾਨ ਹੋ ਰਿਹਾ ਔਰ ਉਹਨਾਂ ਨੇ ਜਿਹੜੀ amount average ਸਰ ਕੀਤੀ ਹੈ ਵਾਹ ਜਿੱਥੇ ਧੰਮੀ ਸਾਹਿਬ ਦਾ ਧੰਨਵਾਦ ਕਰਦਾ ਉਥੇ ਸਦਾ ਮਲਕੀਤ ਸਿੰਘ ਉਹਨਾਂ ਦਾ ਉਹਨੂੰ ਬਹੁਤ ਧੰਵਾਦ ਜੀन्होंने ਸਾਡੇ ਇਲਾਕੇ ਦਾ ਨਗਰ ਦਾ ਨਵ ਰੋਸ਼ਨ ਕੀਤਾ ਔਰ ਮੈਂ ਸਮੂਹ ਜੀ ਸੰਗਤਾਂ ਦਾ ਧੰਨਵਾਦ ਕਰਦਾ ਜਿਹੜੀਆਂ ਸੰਗਤਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਮੂਰਿਤ ਕੀਤੀ ਹੈ ਔਰ ਸਹਿਬ ਜੀ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਲਵਾਦ ਜਿਨ੍ਹਾਂ ਨੇ ਉਨ੍ਹਾਂ ਨੂੰ ਜੀਰਵਾ ਦੇ ਕੇ ਪੂਰਾ ਹੌਸਲੇ ਦੇ ਨਾਲ ਜਿਹੜਾ ਉਹ 88448 ਮੀਟਰ ਨੂੰ ਤੈਅ ਕਰਕੇ ਔਰ ਵਾਪਸ ਆਪਣੇ ਸਹੀ ਸਲਾਮਤ ਆਪਣੇ ਪਰਿਵਾਰ ਦੇ ਵਿੱਚ ਪਹੁੰਚੇ ਨੇ ਵੈਗਰੂ ਜੀ ਕਾ ਕਲਤਾ ਵੈਗਰੂ ਜੀ ਕੀ ਪੁੱਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਪ ਦੇ ਵਿੱਚ ਅੱਜ ਜਿਹੜਾ ਸਮਾਗਮ ਹੋਇਆ ਇਹ ਬਦੌਲਤ ਮਲਕੀਤ ਸਿੰਘ ਜੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮਾਉਂਟ ਐਵਰੇਸਟ ਚੁਟੀ ਸਰ ਕਰਕੇ ਆਏ ਨੇ ਖਾਲਸੇ ਦਾ ਝੰਡਾ ਨਿਸ਼ਾਨ ਸਾਹਿਬ ਉੱਤੇ ਚੁਲਾ ਕੇ ਆਏ ਨੇ ਸਾਡੇ ਪਿੰਡ ਨੂੰ ਮਾਣ ਹੈ ਇਲਾਕੇ ਨੂੰ ਮਾਣ ਹੈ ਆਲ ਵਰਲਡ ਦੇ ਵਿੱਚ ਪਿੰਡ ਬੋਰਡ ਦਾ ਨਵਾਂ ਜੀਨਿਜ਼ ਬੁੱਕਤੋਂ ਉਹਦੇ ਵਿੱਚ ਦਰਜ ਹੋਇਆ ਅਸੀਂ ਜਿਸ ਤਰ੍ਹਾਂ ਮਲਕੀਤ ਸਿੰਘ ਜੀ ਨੂੰ ਵਧਾਈਆਂ ਦਿੰਨੇ ਆ ਸਾਰੇ ਨਗਰ ਨੂੰ ਵਧਾਈ ਹੈ ਉਸੇ ਤਰ੍ਹਾਂ ਮੇਰੇ ਵੱਲੋਂ ਮਲਕੀਤ ਸਿੰਘ ਅਤੇ ਸਬੂਚੇ ਨਗਰ ਨੂੰ ਇਲਾਕੇ ਨੂੰ ਬਹੁਤ-ਬਹੁਤ ਵਧਾਈ ਹੈ ਕਿ ਮਲਕੀਤ ਸਿੰਘ ਨੇ ਸਾਡਾ ਸਿਰ ਉੱਚਾ ਕੀਤਾ